ਬਾਬਾ ਮੋਤੀ RAM ਜੀ ਬਾਬਾ ਜੱਥਾ ਸਿੰਘ ਜੀ ਸਨ ਜੱਥਾ ਸਿੰਘ ਇਹ ਪੁੱਤ ਸੀ ਉਹਨਾਂ ਦੇ ਤੇ ਗੁਰੂ ਘਰ ਦਾ ਪ੍ਰੇਮੀ ਸੀ ਜੱਥਾ ਸਿੰਘ ਨਾਂ ਸੀ ਪਿਤਾ ਇਹਨਾਂ ਦੇ ਬੜੇ ਗੁਰਮੁਖ ਬੰਦੇ ਇਹ ਮਹਿਰਿਆਂ ਦੇ ਘਰ ਦਾ ਜਨਮ ਜਾਤਾ ਪਤਾ ਪਾ ਨਹੀਂ ਮੰਨਦੇ ਪਰ ਉਸ ਬਰਾਦਰੀ ਨੂੰ ਭਾਗ ਲਾਏ ਆ ਇਹਨਾਂ ਨੇ ਸੇਵਾ ਕਰਕੇ ਮਾਣ ਵਧਾਇਆ ਉੱਚਿਆਂ ਕੀਤਾ ਤੇ ਬਾਬਾ ਮੋਤੀराम ਜੀ 18 ਸਾਲ ਦੇ ਸੀ ਜਦੋਂ ਵਜੀਦੇ ਦੀ ਸੇਵਾ ਚ ਆਏ ਸੀ ਧਿਆਨ ਨਾਲ ਸੁਣਿਓ ਵਜੀਦ ਖਾਨ ਦੀ ਡਿਊਟੀ ਕਰਨ ਲੱਗੇ ਸੂਬਾ ਸਰਹੰਦ ਸਰਹੰਦ ਵਿੱਚ ਡਿਊਟੀ ਕਰਦੇ ਸੀ 18 ਸਾਲ ਦੇ 40 ਸਾਲ ਦੀ ਉਮਰ ਹੋ ਗਈ 22 ਸਾਲ ਹੋ ਗਏ ਡਿਊਟੀ ਕਰਦੇ ਆ ਵਿਆਹ ਹੋਏ ਨੇ ਘਰ ਵਾਲੀ ਦਾ ਨਾਮ ਹੈ ਬੀਬੀ ਭੋਲੀ ਤੇ ਪੁੱਤ ਇੱਕ ਹੈ ਜਿਹਦਾ ਨਾਮ ਨਰੇਣਾ ਇੱਕ ਪੁੱਤ ਹੈ ਨਰੇਣਾ ਪਿਤਾ ਚੜ੍ਹਾਈ ਕਰ ਗਏ ਆ ਬੁੱਢੜੀ ਮਾਂ ਘਰ ਚ ਇੱਕ ਆਪ ਹੈ ਇੱਕ ਘਰ ਵਾਲੀ ਹੈ ਇੱਕ ਪੁੱਤ ਹੈ ਇਨਾ ਹੀ ਜੀ ਨੇ ਕਰਦੇ ਚਾਰ ਤੇ ਬਾਬਾ ਮੋਤੀराम ਦਾ ਘਰ ਵੀ ਉੱਥੇ ਹੀ ਐ ਸਰੰਦ ਤੇ ਡਿਊਟੀ ਪਤਾ ਕੀ ਐ ਮੋਤੀਰਾਮ ਅੱਜ ਤਿੰਨ ਕੈਦੀ ਨਵੇਂ ਆਏ ਐ ਕਹਿੰਦਾ ਸਾਰਾ ਘੁੰਮ ਕੇ ਆਇਆ ਗੇੜੇ ਦੇ ਕੇ ਆਇਆ ਮੈਂ ਤੇ ਕਿਤੇ ਨਹੀਂ ਵੇਖੇ ਸਾਰੀ ਜੇਲ੍ਹ ਵਿੱਚ ਗਿਆ ਸਾਰੀਆਂ ਕੋਠੜੀਆਂ 'ਚ ਗਿਆ ਸਾਰਿਆਂ ਨੂੰ ਖਾਣਾ ਖਵਾ ਕੇ ਆਇਆ ਕਿਹੜੇ ਕੈਦੀ ਨਵੇਂ ਆਏ ਐ ਉਹ 11 ਪੋ ਸੀ ਕਹਿਣ ਲੱਗੇ ਕੈਦੀ ਆਏ ਐ ਇੱਥੇ ਕੈਦ ਨਹੀਂ ਕੀਤੇ ਕਹਿੰਦੇ ਕਿੱਥੇ ਕੈਦ ਕੀਤੇ ਐ ਕਹਿੰਦੇ ਠੰਡੇ ਬੁਰਜ ਚ ਕੈਦ ਨੇ ਉੱਤੇ ਜਾਣਾ ਪੈਣਾ ਤੇ ਫੇਰ ਬਾਬਾ ਮੋਤੀ RAM ਜੀ ਉੱਤੇ ਪਹੁੰਚੇ ਤੇ ਜਾ ਕੇ ਵੇਖਿਆ ਮਾਤਾ ਗੁਜਰ ਕੌਰ ਤੇ ਛੋਟੇ ਸਭ ਜਾਦੇ ਇਹ ਹੁਣ ਇਹਨਾਂ ਦੇ ਉਹ ਖੂਨ ਦੇ ਵਿੱਚ ਪ੍ਰੇਮ ਪਿਤਾ ਲੱਗੇ ਹੋਏ ਸੀ ਤੇ ਬਾਬੇ ਮੋਤੀराम ਨੇ ਜਾ ਕੇ ਚਰਨਾ ਤੇ ਮੱਥਾ ਟੇਕਿਆ ਮਾਤਾ ਜੀ ਦੇ ਤੇ ਸਾਬ ਜਦਿਆਂ ਤੇ ਕਹਿਣ ਲੱਗਾ ਮੇਰੀ ਡਿਊਟੀ ਹੈ ਜੀ ਇੱਥੇ ਪ੍ਰਸ਼ਾਦੇ ਦੀ ਲੰਗਰ ਖਵਾਉਣਾ ਮੈਂ ਸਾਰੇ ਕੈਦੀਆਂ ਨੂੰ ਮੈਨੂੰ ਪਤਾ ਲੱਗਿਆ ਨਵੇਂ ਕੈਦੀ ਆਏ ਐ ਹਾਲ ਵੇਖ ਕੇ ਰੋਣ ਲੱਗ ਪਿਆ ਪੁੱਬਾ ਮਾਰ ਮਾਰ ਕੇ ਮੇਰੀ ਡਿਊਟੀ ਪ੍ਰਸ਼ਾਦੇ ਦੀ ਹੈ ਮੈਂ ਪ੍ਰਸ਼ਾਦਾ ਲਿਆਵਾ ਤੁਹਾਡੇ ਲਈ ਮਾਤਾ ਜੀ ਕਹਿਣ ਲੱਗੇ ਤੂੰ ਆਇਆ ਚੰਗੀ ਗੱਲ ਐ ਪਰ ਮੈਂ ਤੇ ਮੇਰੇ ਬੱਚਿਆਂ ਨੇ ਲੰਬਾ ਸਫ਼ਰ ਕਰਨਾ ਐ ਤੇ ਮਾਤਾ ਜੀ ਕਹਿਣ ਲੱਗੇ ਅਸੀਂ ਤੇ ਉਸ ਯਾਤਰਾ ਤੇ ਜਾਣਾ ਹੈ ਜਹੇ ਮਾਰਕ ਕੇ ਗਨੇ ਜਾਹੇ ਨਾ ਕੋਸਾ ਜਿਹਦੇ ਕੋਹ ਨਹੀਂ ਗਿਨੇ ਜਾਂਦੇ ਅਸੀਂ ਉਹ ਯਾਤਰਾ ਤੇ ਜਾਣਾ ਹੈ ਫੇਰ ਕਹਿੰਦੇ ਫਿਰ ਇਸ ਪਾਪੀਆਂ ਦੇ ਘਰ ਦਾ ਨਹੀਂ ਖਾ ਕੇ ਜਾ ਸਕਦੇ ਇਹ ਨਹੀਂ ਖਾਣੀ ਮਾਤਾ ਜੀ ਥੋੜਾ ਜਿਹਾ ਕਹਿੰਦੇ ਨਹੀਂ ਛਕਣਾ ਗੰਦੂ ਆਇਆ ਤੇਰੀ ਡਿਊਟੀ ਐ ਤੂੰ ਫਰਜ਼ਨ ਵਾਰਿਆ ਪਰ ਮੈਂ ਤੇ ਮੇਰੇ ਪੋਤਿਆਂ ਨੇ ਇਹ ਨਹੀਂ ਖਾਣਾ ਪ੍ਰਸ਼ਾਦਾ ਜਿਹੜਾ ਹੱਕ ਸੱਚ ਦਾ ਉਹਦਾ ਅਸਰ ਐ ਚੰਗੇ ਜੀਵਨ ਵਾਲੇ ਬੰਦੇ ਦੇ ਘਰ ਦਾ ਬਣਿਆ ਖਾਣਾ ਬਹੁਤ ਗਲਤ ਬੰਦੇ ਦੇ ਹੱਥ ਦੀ ਰੋਟੀ ਖਾਣੇ ਆ ਦੋ ਨੰਬਰ ਦੀ ਕਮਾਈ ਦਾ ਖਾਣਾ ਖਾਓਗੇ ਮਨ ਨਹੀਂ ਟਿਕੇਗਾ। ਉਹਦੇ ਤੇ ਵੀ ਅਸਰ। ਮਾਤਾ ਜੀ ਕਹਿੰਦੇ ਮੈਂ ਨਾ ਖਾਣਾ ਨਾ ਮੈਂ ਸਾਬ ਜਦਿਆਂ ਨੂੰ ਛਕਣ ਸਕਣਾ। ਮੋਤੀ RAM ਰੋਣ ਲੱਗ ਪਿਆ ਕਹਿੰਦਾ ਇੱਦਾਂ ਮੈਂ ਕਿਵੇਂ ਛੱਡ ਜਾ। ਚਲੋ ਛੱਡੋ। ਵਾਪਸ ਮੋਤੀ RAM ਜੀ ਆਏ। ਇਹਨਾਂ ਦੀ ਮਾਤਾ ਵੇਟ ਕਰਦੀ ਸੀ, ਘਰ ਵਾਲੀ ਵੇਟ ਕਰਦੀ ਸੀ, ਭੋਲੀ ਬੈਠੀ ਨਾਲ ਨਰੈਣਾ ਪੁੱਤ। 7 ਸਾਲ ਦਾ ਪੁੱਤ। ਉਹ ਵੀ ਵੇਟ ਕਰਦਾ ਬਾਪੂ ਆਊਗਾ ਇਕੱਠੇ ਰੋਟੀ ਖਾਵਾਂਗੇ ਪਿਤਾ ਜੀ ਆਏ ਚਾਰੇ ਜੀ ਇਕੱਠੇ ਬਹਿ ਗਏ ਖਾਣਾ ਲੱਗ ਗਿਆ ਐਦਾਂ ਸਾਰਿਆਂ ਨੂੰ ਵਰਤਾਤਾ ਸਾਰੇ ਛਕਣ ਲੱਗੇ ਮੋਤੀ RAM ਨੇ ਗਰਾਹੀ ਤੋੜੀ ਮੂੰਹ ਦੇ ਨੇੜੇ ਲਿਆਇਆ ਬਾਬਾ ਮੋਤੀ RAM ਉੱਥੇ ਰੁਕ ਗਏ ਪੁੱਤ ਰੋਟੀ ਨਹੀਂ ਖਾਂਦਾ ਤੇ ਮੋਤੀ RAM ਕਹਿਣ ਲੱਗਾ ਮਾਤਾ ਜੀ ਨਹੀਂ ਕਰਦਾ ਤੇ ਮਾਵਾਂ ਸਮਝ ਜਾਂਦੀਆਂ ਵੀ ਕੀ ਹੋਇਆ ਮਾਂ ਜਾਦਾ ਸਮਝਦੀ ਏ ਵੀ ਕੀ ਹੋਇਆ ਮੇਰੇ ਪੁੱਤ ਨੂੰ ਰੋਟੀ ਨਹੀਂ ਖਾਂਦਾ ਤੇ ਕਹਿਣ ਲੱਗਾ ਬਾਪ ਅੱਜ ਨਵੇਂ ਤਿੰਨ ਕੈਦੀ ਆਏ ਆ ਭੁੱਖੇ ਆ ਕਹਿੰਦੀ ਅੱਜ ਤੱਕ ਬੜੇ ਕੈਦੀ ਆਏ ਭੁੱਖੇ ਰਹੇ ਰੱਜੇ ਰਹੇ ਤੂੰ ਤੇ ਰੋਟੀ ਖਾਂਦਾ 22 ਸਾਲ ਦਾ ਨੌਕਰੀ ਕਰਦਾ ਤੈਨੂੰ ਹੁਣ ਕੀ ਹੋਇਆ ਕਹਿਣ ਲੱਗਾ ਮਾਤਾ ਤੈਨੂੰ ਪਤਾ ਕੈਦੀ ਕੌਣ ਨੇ ਕਹਿੰਦੇ ਕੌਣ ਨੇ ਕਹਿੰਦੇ ਸਾਹਿਬ ਗੁਰੂ ਗੋਬਿੰਦ ਸਿੰਘ ਦੀ ਮਾਂ ਹੈ ਇਹ ਗੁਰੂ ਗੋਬਿੰਦ ਸਿੰਘ ਸਾਡੀ ਜਾਨ ਹੈ ਕਲਗੀ ਧਰ ਨਾਲ ਅਸੀਂ ਪਿਆਰ ਬਹੁਤ ਕਰਦੇ ਆਂ ਤੂੰ ਤੇ ਸਾਖੀਆਂ ਸੁਣਾਈਆਂ ਉਹਨਾਂ ਦੀਆਂ ਗੱਲਾਂ ਸੁਣਾਈਆਂ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਤੇ ਉਹ ਉਹਨਾਂ ਦੀ ਘਰ ਵਾਲੀ ਮਾਤਾ ਗੁਜਰੀ ਕੈਦ ਕੈਦ ਹੈ ਤੇ ਨਿੱਕੇ ਨਿੱਕੇ ਬੱਚੇ ਕਲਗੀ ਧਰ ਦੇ ਬੱਚੇ ਆਏ ਅੱਜ ਕੈਦੀ ਤੇ ਆਉਂਦੇ ਪਰ ਇਹ ਨਵੇਂ ਕੈਦੀ ਜਿਹੜੇ ਆਏ ਐ ਇਹ ਗੁਰੂ ਗੋਬਿੰਦ ਸਿੰਘ ਦੇ ਪੁੱਤ ਹੈ ਤੇ ਮੋਤੀ RAM ਜੀ ਨੇ ਜਦੋਂ ਸਾਰੀ ਗੱਲ ਦੱਸੀ ਮਾਤਾ ਨੇ ਵੀ ਰੋਟੀ ਛੱਡਤੀ ਉੱਠੀ ਘਰ ਵਾਲੀ ਵੀ ਕਹਿੰਦੀ ਹੈ ਗੁਰੂ ਸਾਹਿਬ ਦੇ ਬੱਚੇ ਕਹਿੰਦੇ ਆਏ ਆ ਮੱਥਾ ਟੇਕ ਕੇ ਆਇਆ ਤੇ ਖਾਣਾ ਖਵਾਇਆ ਕਿਉਂ ਨਹੀਂ ਉਹ ਕਹਿੰਦੇ ਖਾਣਾ ਨਹੀਂ ਇਹਦੇ ਘਰ ਦਾ ਕਹਿੰਦੇ ਫੇਰ ਕਹਿੰਦੇ ਇਹਦੇ ਘਰ ਦਾ ਨਹੀਂ ਖਾਣਾ ਘਰ ਵਾਲੀ ਕਹਿਣ ਲੱਗੀ ਉਹਦੇ ਘਰ ਦਾ ਨਹੀਂ ਖਾਣਗੇ ਸਾਡੇ ਘਰ ਦਾ ਤੇ ਖਾ ਲੈਣਗੇ ਦੁੱਧ ਪੀ ਲੈਣਗੇ ਇੱਥੇ ਸੁਣਿਓ ਦੁੱਧ ਪੀ ਲੈਣਗੇ ਘਰ ਵਾਲੀ ਕੰਨੀ ਵੇਖ ਕੇ ਪੁੱਤ ਕੰਨੀ ਵੇਖ ਕੇ ਕਹਿਣ ਲੱਗਾ ਭਾਗਵਾਨ ਨੇ ਦੁੱਧ ਲੈ ਜਾਣਾ ਮਹਿੰਗਾ ਬਹੁਤ ਪੈ ਜਾਣਾ ਲੈ ਜਾਣਾ ਘਰ ਵਾਲੀ ਕਹਿੰਦੀ ਕਿੰਨਾ ਕੁ ਮਹਿੰਗਾ ਪੈ ਜਾਊ ਕਹਿੰਦੇ ਇਹ ਇੰਨਾ ਮਹਿੰਗਾ ਸਾਨੂੰ ਜਾਨਾਂ ਦੇਣੀਆਂ ਪੈਣਗੀਆਂ ਆਪਣੀਆਂ ਇਹ ਤੂੰ ਥੱਲੇ ਨਹੀਂ ਸਰਨਾ ਇਹਨਾਂ ਦੀਆਂ ਨਜ਼ਰਾਂ ਚ ਆ ਜਾਣਾ ਆਪਾਂ ਤੇ ਇਹ ਮਹਿੰਗਾ ਬਾੜਾ ਪਉ ਵੇਖ ਲਾ ਬੇ ਦੁੱਧ ਬਣਾਇਆ ਘਰ ਦਾ ਤੇ ਬਣਾ ਕੇ ਦੁੱਧ ਗੜਵੇ ਚ ਪਾਤਾ ਗਲਾਸ ਦੇ ਤੇ ਨਾਲ ਉਹ ਗਲਾਸ ਅਜੇ ਵੀ ਪਏ ਆ ਉਥੇ ਬਾਬਾ ਮੋਤੀराम ਦੇ ਗੁਰਦੁਆਰੇ ਉਹ ਦੋ ਗਲਾਸ ਤੇ ਗੜਵਾ ਅਸੀਂ ਕਵਤਾ ਬੜੀ ਪਿਆਰੀ ਪੜਦੇ ਹੁੰਦੇ ਰਹੇ ਆ ਛਕੋ ਸ਼ਕਾਓ ਲਾਲਾ ਨੂੰ ਚਲੋ ਇਹ ਤੇ ਨਹੀਂ ਹੁਣ ਪੜਨ ਦਾ ਟਾਈਮ ਬਸ ਮੈਂ ਗੱਲ ਖਤਮ ਕਰਨ ਲੱਗਿਆ ਤੇ ਮਾਤਾ ਗੁਜਰਕੌਰ ਤੇ ਸਾਹਬ ਜਾਂ ਤੇ ਕੈਦ ਨੇ ਤੇ ਕਹਿੰਦੇ ਸਿਪਾਹੀਆਂ ਨੇ ਹੁਣ ਜਾਨ ਨਹੀਂ ਦੇਣਾ ਅੱਗੇ ਤੇ ਡਿਊਟੀ ਦਿਨੇ ਤੇ ਡਿਊਟੀ ਸੀ ਦਿਨੇ ਤੇ ਮੈਂ ਜਾ ਸਕਦਾ ਸੀ ਰਾਤ ਨੂੰ ਕਿਵੇਂ ਜਾਵਾਂ ਘਰ ਵਾਲੀ ਕਹਿਣ ਲੱਗੀ ਖਰੀਦੇ ਜਾ ਸਕਦੇ ਨੇ ਸਿਪਾਹੀਆਂ ਦਾ ਕਿਹੜਾ ਇਮਾਨ ਐ ਇਹ ਬੰਦੇ ਇਦਾਂ ਦੇ ਹੀ ਨੇ ਪਤਾ ਹੀ ਐ ਸਾਨੂੰ ਤੂੰ ਐ ਕਰ ਕਾਰ ਵਾਲੇ ਨੂੰ ਕਹਿੰਦੀ ਗਹਿਣੇ ਮੇਰੇ ਪੇਕਿਆਂ ਨੇ ਜੋ ਦਿੱਤੇ ਸਾਰੇ ਫੜਾਤ ਤੇ ਚਾਂਦੀ ਦੇ ਥੋੜੇ ਬਹੁਤ ਸੋਨੇ ਦੇ ਕਹਿੰਦੇ ਲੈ ਜਾਓ ਆ ਸਾਰੇ ਗਹਿਣੇ ਦਿਓ ਤੇ ਜਾਓ ਬੁਰਜ ਵਿੱਚ ਜਾਓ ਤੇ ਦੁੱਧ ਪਿਆ ਕੇ ਆਓ ਗਹਿਣੇ ਪਹਿਰੇਦਾਰਾਂ ਨੂੰ ਦਿੱਤੇ ਤੇ ਮੋਤੀराम ਨੇ ਦੁੱਧ ਦਾ ਗੜਵਾ ਹਾਜ਼ਰ ਕੀਤਾ ਮਾਤਾ ਜੀ ਕਹਿੰਦੇ ਮੋਤੀराम ਤੈਨੂੰ ਕਿਹਾ ਛਕਣਾ ਨਹੀਂ ਮਾਤਾ ਜੀ ਇਹਦੇ ਕਰਦਾ ਨਹੀਂ ਮੈਂ ਆਪਣੇ ਕਰਦਾ ਨਹੀਂ ਮੇਰੇ ਘਰੋਂ ਦੁੱਧ ਆਇਆ ਘਰ ਵਾਲੀ ਨੇ ਭੇਜਿਆ ਰਾਤ ਵੇਲੇ ਤੈਨੂੰ ਕਿਵੇਂ ਆਉਣ ਦੇਤਾ ਕਹਿੰਦੇ ਗਹਿਣੇ ਦੇ ਦਿੱਤੇ ਕਹਿਣੇ ਦਿੱਤੇ ਤੇ ਮਾਤਾ ਜੀ ਕਹਿਣ ਲੱਗੇ ਵੇ ਗੰਗੂ ਪੁੱਤ ਮਹਿੰਗਾ ਪੈ ਜਾਣਾ ਦੁੱਧ ਇਹਨਾਂ ਨੂੰ ਪਤਾ ਲੱਗ ਗਿਆ ਔਖਾ ਹੋ ਜਾਣਾ ਹੈ ਕਹਿਣ ਲੱਗਾ ਮਾਂ ਤੇਰੇ ਲਾਲਾਂ ਤੋਂ ਕੁਛ ਮਹਿੰਗਾ ਨਹੀਂ ਕਲਗੀਆਂ ਵਾਲੇ ਤੋਂ ਕੁਛ ਮਹਿੰਗਾ ਪਿਆਰ ਤੋਂ ਕੁਛ ਮਹਿੰਗਾ ਨਹੀਂ ਹੁੰਦਾ ਆਧਿਆਨੂ ਲੋਕ 40 40 50 50 ਲੱਖ ਦਾ ਸਮਾਨ ਵੀ ਦੇ ਦੇਣਗੇ ਕਹਿਣਗੇ ਧੀ ਤੋਂ ਕੁਛ ਮਹਿੰਗਾ ਪੁੱਤਾਂ ਤੋਂ ਕੁਛ ਮਹਿੰਗਾ ਪੁੱਤ ਕਹਿੰਦਾ 2 ਲੱਖ ਦਾ ਮੋਟਰਸਾਈਕਲ ਲੈਣਾ ਹੈ ਬੋਲਟ ਤੇ ਰਹਿਵਾਂਗਾ ਆਪ ਸਾਰੀ ਜ਼ਿੰਦਗੀ ਸਾਈਕਲ ਚਲਾਇਆ ਹੋਵੇ ਫਿਰ ਪੁੱਤ ਨੂੰ ਬੋਲਟ ਲੈ ਕੇ ਦਿੰਦਾ ਕਹਿੰਦਾ ਪੁੱਤ ਤੋਂ ਕੁਛ ਮਹਿੰਗਾ ਪਿਆਰ ਹੈ ਨਾ ਤੇ ਪਿਆਰ ਤੇ ਜਾਨ ਹਾਜ਼ਰ ਕਰ ਦਿੰਦਾ ਬੰਦਾ ਤੇ ਕਹਿਣ ਲੱਗਾ ਮਾਤਾ ਪਤਾ ਮੈਨੂੰ ਵੀ ਆ ਜੋੜ ਘਟਾਓ ਕਰੀ ਬੈਠੇ ਆ ਸਾਹਬ ਕਿਤਾਬ ਲਈ ਬੈਠੇ ਆ ਸਾਨੂੰ ਪਤਾ ਹੈ ਇਹ ਮਹਿੰਗਾ ਪਹਿਣਾ ਹੈ ਫਿਰ ਇਹ ਮਹਿੰਗੀ ਵਸਤੂ ਹੈ ਜਿਉਂਦੇ ਬੰਦਿਆਂ ਦੇ ਵਿੱਚ ਰਹਿੰਦੀ ਇਹ ਮਹਿੰਗੀ ਵਸਤੂ ਸਿੱਖੀ ਤੇ ਲਓ ਜੀ ਫਿਰ ਸਾਹਬ ਜਾਤਿਆਂ ਨੂੰ ਦੁੱਧ ਪਿਆਇਆ ਅਗਲਾ ਦਿਨ ਆਇਆ ਫੇਰ ਦੁੱਧ ਛਕਾਇਆ ਤੇਰਾ ਨੂੰ ਸ਼ਹੀਦ ਹੋ ਗਏ ਸਾਬ ਜੱਦੇ ਇਹ ਪੰਜ ਪਿਆਰੇ ਸੀ ਨਾ ਭਾਈ ਹਿੰਮਤ ਸਿੰਘ ਇਹਨਾਂ ਦੇ ਵਿੱਚ ਚੀਵਰ ਬਰਾਦਰੀ ਦੇ ਹੋਏ ਐ ਹਿੰਮਤ ਸਿੰਘ ਜਗਨਨਾਥ ਪੁਰੀ ਤੋਂ ਆਏ ਸੀ ਭਾਈ ਹਿੰਮਤ ਸਿੰਘ ਦੂਰ ਨੇੜੇ ਦੇ ਰਿਸ਼ਤੇਦਾਰ ਲੱਗਦੇ ਸੀ ਇਹਦੇ ਮੋਤੀ RAM ਜੀ ਦੇ ਰਿਸ਼ਤੇਦਾਰ ਲੱਗਦੇ ਸੀ ਹਿੰਮਤ ਸਿੰਘ ਪਿਆਰੇ ਸੀ ਜਿਹੜੇ ਪੰਜ ਪਿਆਰਿਆਂ ਉਹ ਵੀ ਰਿਸ਼ਤੇਦਾਰੀ ਚ ਸੀ ਤੇ ਉਹ ਜਦੋਂ ਸਭ ਜadde ਛੋਟੇ ਸ਼ਹੀਦ ਹੋ ਗਏ ਤੇ ਮੋਤੀ RAM ਨੇ ਮੋਢਾ ਵੀ ਲਵਾਇਆ ਸੀ ਮਾਤਾ ਗੁਜਰ ਕੌਰ ਦੇ ਵਿਮਾਨ ਨੂੰ ਮੋਤੀ RAM ਇਹਦੇ ਚਾਚੇ ਦੇ ਪੁੱਤ ਨੇ ਫਿਰ ਸ਼ਿਕਾਇਤ ਕੀਤੀ ਵਿੱਚੇ ਸ਼ਰੀਕ ਹੁੰਦੇ ਐ ਨਾ ਉਹ ਰਿਸ਼ਤੇਦਾਰੀ ਦਾ ਮਾਮਲਾ ਸੀ ਸੜਦਾ ਸੀ ਉਸ ਬੰਦੇ ਨੇ ਸ਼ਿਕਾਇਤ ਕੀਤੀ ਇਹਨੇ ਦੁੱਧ ਪਿਆਣਾ ਲਓ ਜੀ ਕੀਮਤ ਹੁਣ ਦੇਣੀ ਪਈ ਦੁੱਧ ਪਹਿਲਾਂ ਛਕਾ ਦਿੱਤਾ ਫਿਰ ਕੀਮਤ ਲੈਣੀ ਪਈ ਤੇ ਕੀਮਤ ਕੀ ਦੇਣੀ ਪਈ ਕੋਲੂ ਗੱਡੇ ਹੋਏ ਸੀ ਕੋਲੂ ਜਾਣਦੇ ਹਾਂ ਪੁਰਾਣੇ ਤੇਲ ਕੱਢਦੇ ਨੇ ਕੋਲੂਆਂ ਨਾਲ ਸਰੋਂ ਘਣਾਉਣ ਜਾਂਦੇ ਹਾਂ ਕੋਲੂ ਲੱਗਿਆ ਹੁੰਦਾ ਉੱਥੇ ਤੇ ਬਸ ਫਿਰ ਉੱਥੇ ਐਦਾਂ ਚੱਕ ਲਿਆ ਕਹਿੰਦੇ ਮੋਦੀ ਰਾਮਾ ਦੁੱਧ ਪਿਆਇਆ ਉਹ ਤੂੰ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ ਸਪੋਲੀਆਂ ਨੂੰ ਦੁੱਧ ਪਿਆਇਆ ਹੈ। ਐਦਾਂ ਜਦੋਂ ਕਿਹਾ ਮਾਤਾ ਗੁਜਰਕੌਰ ਵੀ ਸ਼ਹੀਦ ਹੋ ਗਏ, ਸਾਬਜਾਦੇ ਵੀ ਸ਼ਹੀਦ ਹੋ ਗਏ ਤੇ ਮੋਤੀराम ਇੱਕ ਦਮ ਮੰਨ ਗਿਆ ਕਹਿੰਦਾ ਜੀ ਪਿਆਇਆ। ਕਹਿੰਦੇ ਸਪੋਲਿਏ ਸਪਾਲਿਏ ਨਾ ਕੋ ਕਲਗੀਧਰ ਪਾਤਸ਼ਾਹ ਦੇ ਸਾਬਜਾਦਿਆਂ ਨੂੰ ਦੁੱਧ ਪਿਆਇਆ ਤੇ ਮਾਣ ਹੈ ਮੈਨੂੰ ਮੈਂ ਇਹ ਸੇਵਾ ਕੀਤੀ। ਮਾਣ ਹੈ 2 ਸਾਲ ਲਾਤ ਤੇ ਇਥੇ ਬਰਾ ਮੈਂ ਅਸਲ ਜ਼ਿੰਦਗੀ 'ਚ ਕੰਮ ਕੀਤਾ ਸੇਵਾ ਕੀਤੀ ਹੈ। ਕਹਿੰਦੇ ਫੇਰ ਕੋਈ ਤਰੀਕਾ ਜੇ ਬਚਣਾ ਚਾਹੁੰਦਾ ਇਸਲਾਮ ਕਬੂਲ ਲੈ ਹੁਣ ਤੱਕ ਤੈਨੂੰ ਕੁਝ ਕਿਹਾ ਨਹੀਂ ਸੀ। ਹਿੰਦੂ ਐ। ਹਿੰਦੂ ਕੈਦੀਆਂ ਦੀ ਕਰਦਾ ਸੇਵਾ। ਅੱਜ ਤੱਕ ਤੈਨੂੰ ਕੁਝ ਕਿਹਾ ਨਹੀਂ। ਅੱਜ ਕਹਿੰਦੇ ਆ ਇਸਲਾਮ ਕਬੂਲ ਲੈ। ਕਹਿਣ ਲੱਗਾ ਤੁਹਾਡਾ ਦਿਮਾਗ ਠੀਕ ਹੈ। ਪਹਿਲਾਂ ਤੇ ਕਬੂਲ ਲੈਂਦਾ ਸਾਬਜਾਦਿਆਂ ਦੇ ਚਰਨਾਂ ਤੇ ਸਿਰ ਰੱਖ ਦਿੱਤਾ ਹੁਣ ਆ ਤਾਜਾ ਤਾਜਾ ਮੱਥਾ ਟਿਕਿਆ ਦੋ ਦਿਨ ਹੋਏ ਐ ਤੇ ਮਾਤਾ ਗੁਜਰਕੌਰ ਨੇ ਕਿਹਾ ਸੀ ਔਖਾ ਹੋਣਾ ਮਹਿੰਗਾ ਹੋਣਾ ਇਹਨੇ ਕਿਹਾ ਸੀ ਮਾਤਾ ਇੱਕ ਵਾਰੀ ਸਿਰ ਤੇ ਹੱਥ ਰੱਖ ਤੇ ਕੁਝ ਬੈਂਕਰ ਮਾਤਾ ਗੁਜਰੀ ਨੂੰ ਕਿਹਾ ਸਿਰ ਤੇ ਹੱਥ ਰੱਖ ਫਤੇ ਸਿੰਘ ਬਾਬਾ ਜੋਰਾਵਰਸੇ ਨੂੰ ਮੱਥਾ ਟਿਕਿਆ ਸੀ ਇਹਨੇ ਕਹਿਣ ਲੱਗਾ ਹੁਣ ਤੇ ਕੁਝ ਮਹਿੰਗਾ ਨਹੀਂ ਉਹ ਤੇਨੂੰ ਡਰ ਦੁਰ ਨਹੀਂ ਲੱਗਦਾ ਕਹਿੰਦੇ ਹੁਣ ਨਹੀਂ ਡਰਦਾ ਕੋਈ ਨਹੀਂ ਜਦੋਂ ਨਿੱਕੇ ਨਿੱਕੇ ਸਾਹਜਾ ਦੇ ਕਾਇਮ ਹੋ ਕੇ ਉਹ ਸਾਡੇ ਅੱਖਾਂ ਸਾਹਮਣੇ ਕੋਈ ਬੜਕ ਵਿਖਾ ਜੇ ਨਾ ਤਾਂ ਬਾਕੀਆਂ ਚ ਵੀ ਬੜਕ ਆ ਜਾਂਦੀ ਹੁੰਦੀ ਦੋ ਦਿਨ ਪਹਿਲਾਂ ਤੇ ਸ਼ਹੀਦ ਹੋਏ ਸੀ ਇਹ ਤੇ ਵੈਸੇ ਹੀ ਜਾਨ ਐ ਦੁਨੀਆ ਹੋਈ ਪਈ ਸੀ ਵੀ ਖਤਮ ਹੋ ਜਾ ਯਾਰ ਹੁਣ ਮਰ ਜਾ ਐਡੇ ਇਹੋ ਜਿਹਾ ਕਹਿਰ ਹੋ ਗਿਆ ਇੱਥੇ ਕਹਿੰਦੇ ਤੁਸੀਂ ਹੁਣ ਜਾਨ ਕੀ ਪਿਆਰੀ ਲੱਗਣੀ ਏ ਸਾਨੂੰ ਤੇ ਗੱਲ ਮੁਕਾਈਏ ਸਾਹਜਾ ਉਸ ਵੇਲੇ ਹੁਕਮ ਇਹ ਹੋਇਆ ਕੋਲੂਚੇ ਦਾ ਟੰਬਰ ਪੀੜੋ ਲੈ ਕੇ ਗਏ ਕੋਲੂ ਗੱਡਿਆ ਹੋਇਆ ਹੈ ਪਹਿਲਾ ਪੁੱਤ ਛੱਕਿਆ ਨਰੈਣਾ 6 ਸਾਲ ਦਾ ਪੈਰਾ ਵਾਲੇ ਪਾਸਿਓਂ ਜਦੋਂ ਐ ਉਹਦੇ ਕੋਲੂ ਦੇ ਵਿੱਚ ਪਾਇਆ ਨਾ ਬਚੀੜ ਦਿੱਤੇ ਪੈਰ ਖੂਨ ਐ ਚੱਲਦਾ ਜਿਵੇਂ ਤੇਲ ਨਿਕਲਦਾ ਹੁੰਦਾ ਹੈ ਨਾ ਕੋਲੂ 'ਚੋਂ ਐ ਲੱਤਾਂ ਫਸਾਤੀਆਂ ਗੋਡਿਆਂ ਤੱਕ ਆ ਰੋਕ ਦਿਓ ਚੀਕਾ ਮਾਰੇ ਨਿਕਾਜਿਆ ਨਿਆਣਾ ਗੋਡਿਆਂ ਤੱਕ ਆਇਆ ਹੱਡੀਆਂ ਚੂਰ-ਚੂਰ ਕਰਦੀਆਂ ਕਹਿੰਦੇ ਅਜੇ ਵੀ ਬਚਾ ਲਾਂਗੇ ਮੰਨ ਜਾ ਮੋਤੀ RAM ਕਹਿਣ ਲੱਗਾ ਹੁਣ ਬਸ ਫਿਰ ਕੋਲੂ ਚੱਲਿਆ ਪਹਿਲਾਂ ਪੁੱਤ ਅੱਖਾਂ ਸਾਹਮਣੇ ਤੇ ਐਸੀ ਗੱਲ ਨਹੀਂ ਜਿੱਥੇ ਬੱਚਿਆਂ ਦਾ ਪਿਆਰ ਹੁੰਦਾ ਮਾਂ ਦਾ ਕਿਤੇ ਥੋੜਾ ਪਿਆਰ 80 ਸਾਲ ਦੀ ਬੇਬੇ ਨੂੰ ਫਿਰ ਦੂਜੇ ਨੰਬਰ ਤੇ ਕੋਲੂ ਪੀਣਿਆ ਫੇਰ ਘਰ ਆਣੀ ਤੇ ਚੌਥੇ ਨੰਬਰ ਤੇ ਕਹਿਣ ਲੱਗੇ ਅਜੇ ਵੀ ਸਮਾਂ ਹੈ ਉਹ ਕਹਿੰਦਾ ਲੋਕ ਨਿਆਣਿਆਂ ਲਈ ਜਿਉਂਦੇ ਐ ਸਾਬਜਾਦੇ 2 ਦਿਨ ਪਹਿਲਾਂ ਤੁਰ ਗਏ ਮੇਰੇ ਆਲਾ ਤੁਸੀਂ ਆ ਤੋਰਤਾ ਹੁਣ ਮੈਂ ਰਹਿ ਕੇ ਕੀ ਕਰਨਾ ਕਹਿੰਦਾ ਕਰ ਲੋ ਜੋ ਕਰਨਾ ਫੇਰ ਭਾਈ ਮੋਤੀ RAM ਜੀ ਨੂੰ ਕੋਲੂ ਚ ਬੀੜ ਕੇ ਸ਼ਹੀਦ ਕੀਤਾ ਗਿਆ ਚਾਰੇ ਜੀਆਂ ਨੇ ਕਰਦਿਆਂ ਨੇ ਕੀਮਤ ਦਿੱਤੀ ਕੀਮਤ ਉਸ ਦੁੱਧ ਦੀ ਜੋ ਸਾਬਜਾਦੇਆਂ ਦੁਨੀਆ ਵਿੱਚ ਸਭ ਤੋਂ ਮਹਿੰਗਾ ਦੁੱਧ ਜੇ ਪਿਆਇਆ ਹੈ ਨਾ ਤੇ ਮੋਤੀਰਾਮ ਦਾ ਚੰਗਾ ਪਿਆਇਆ ਕੁਝ ਨਹੀਂ